ਹੈਲੋ ਜੀ, ਅੱਜ ਮੈਂ ਤੁਹਾਡੇ ਨਾਲ ਇੱਕ ਐਸੀ ਮਠਿਆਈ ਦੀ ਰੈਸਿਪੀ ਸ਼ੇਅਰ ਕਰੂੰਗੀ ਜਿਹਨੂੰ ਘਰ ਬਣਾਉਣਾ ਬਹੁਤ ਹੀ ਆਸਾਨ ਹੈ, ਜਿਹਨੂੰ ਬਣਾਉਣ ਲਈ ਹਾਰਡਲੀ ਪੰਦਰਾਂ ਤੋਂ ਵੀਹ ਮਿੰਟ ਲੱਗਦੇ ਨੇ, ਜੋ ਕਿ ਸਭ ਦੀ ਹੀ ਫੇਵਰੇਟ ਮਠਿਆਈ ਹੈ, ਜਿਹਨੂੰ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਭ ਹੀ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਅੱਜ ਅਸੀਂ ਬਣਾਵਾਂਗੇ kalakand. ਮਾਰਕੀਟ ਤੋਂ ਜ਼ਿਆਦਾ ਵਧੀਆ ਤੇ ਸੌਫਟ kalakand ਬਣਾ ਕੇ ਤਿਆਰ ਕਰਾਂਗੇ। ਚਲੋ ਫਿਰ ਬਣਾਉਂਦੇ ਹਾਂ kalakand। Kalakand ਬਣਾਉਣ ਲਈ ਇੱਥੇ ਮੈਂ ਦੋ ਕਿਲੋ ਦੁੱਧ ਦਾ ਇਸਤੇਮਾਲ ਕਰਾਂਗੀ। ਇੱਥੇ ਮੈਂ ਲੈ ਲਿਆ ਸੀਗਾ ਪਤੀਲਾ। ਪਤੀਲੇ ਦੇ ਵਿੱਚ ਮੈਂ ਪਾਵਾਂਗੀ ਡੇਢ ਕਿਲੋ ਦੁੱਧ। ਇੱਥੇ kalakand ਬਣਾਉਣ ਲਈ ਅਸੀਂ ਫੁੱਲ ਫੈਟ ਦੁੱਧ ਦਾ ਹੀ ਇਸਤੇਮਾਲ ਕਰਾਂਗੇ। ਫੁੱਲ ਫੈਟ ਦੁੱਧ ਦੇ ਨਾਲ ਬਹੁਤ ਹੀ ਵਧੀਆ kalakand ਬਣ ਕੇ ਤਿਆਰ ਹੁੰਦੀ ਹੈ। ਹੁਣ ਪਤੀਲੇ ਦੇ ਵਿੱਚ ਮੈਂ ਡੇਢ ਕਿਲੋ ਦੁੱਧ ਨੂੰ ਛਾਣ ਕੇ ਪਾ ਦਿਆਂਗੀ। ਹੁਣ ਡੇਢ ਕਿਲੋ ਦੁੱਧ ਦਾ ਅਸੀਂ ਨਿਕਾਲਾਂਗੇ ਪਨੀਰ। ਪਤੀਲੇ 'ਚ ਮੈਂ ਡੇਢ ਕਿਲੋ ਦੁੱਧ ਪਾ ਦਿੱਤਾ ਸੀ, ਗੈਸ ਦੀ ਫਲੇਮ ਨੂੰ ਕਰ ਦਿੱਤਾ ਸੀਗਾ ਓਕੇ। ਹੁਣ ਹਾਲੇ ਇਹ ਦੁੱਧ ਕੱਚਾ ਹੈ, ਇਹਨੂੰ ਅਸੀਂ ਹਾਈ ਫਲੇਮ 'ਤੇ ਰੱਖਾਂਗੇ ਤਾਂ ਕਿ ਇਹਦਾ ਵਧੀਆ ਜਿਹਾ ਇੱਕ ਉਬਾਲ ਆ ਜਾਏ। ਉਸ ਤੋਂ ਬਾਅਦ ਅਸੀਂ ਦੁੱਧ ਤੋਂ ਪਨੀਰ ਨਿਕਾਲਾਂਗੇ। ਹੁਣ ਜੇ ਅੱਧਾ ਕਿਲੋ ਦੁੱਧ ਅਸੀਂ ਕੜਾਹੀ ਦੇ ਵਿੱਚ ਛਾਣ ਕੇ ਪਾ ਦਿਆਂਗੇ। ਇਹ ਅੱਧਾ ਕਿਲੋ ਦੁੱਧ ਨੂੰ ਅਸੀਂ ਕਾੜਨਾ, ਕਾੜ ਕੇ ਦੁੱਧ ਜਿੰਨਾ ਦੁੱਧ ਹੈ ਉਹਦਾ ਅੱਧਾ ਦੁੱਧ ਰਹਿ ਜਾਏਗਾ। ਇਹ ਦੋ ਕੱਪ ਦੇ ਕਰੀਬ ਦੁੱਧ ਹੈ, ਇੰਨਾ ਕਾੜਨਾ ਕਿ ਇੱਕ ਕੱਪ ਰਹਿ ਜਾਏਗਾ। ਹਾਲੇ ਇਹ ਦੋਨੋਂ ਦੁੱਧ ਕੱਚੇ ਨੂੰ ਗੈਸ 'ਤੇ ਰੱਖ ਦਿੱਤਾ ਹਾਈ ਫਲੇਮ 'ਤੇ ਤਾਂ ਕਿ ਦੋਨੋਂ ਦੁੱਧ ਨੂੰ ਵਧੀਆ ਜਿਹਾ ਉਬਾਲ ਆ ਜਾਏਗਾ। ਇੱਧਰ ਅਸੀਂ ਦੁੱਧ ਨੂੰ ਪਾੜਨ ਲਈ ਵਿਨੇਗਰ ਲੈ ਲਿਆ ਕੌਲੀ 'ਚ। ਜਿੰਨਾ ਵਿਨੇਗਰ ਲਿਆ ਸੀ ਉਨਾ ਹੀ ਮੈਂ ਵਿੱਚ ਪਾਣੀ ਐਡ ਕਰ ਲਿਆ ਸੀਗਾ। ਤੁਸੀਂ ਵਿਨੇਗਰ ਦੀ ਜਗ੍ਹਾ 'ਤੇ ਪਨੀਰ ਕੱਢਣ ਲਈ ਨਿੰਬੂ ਦਾ ਵੀ ਇਸਤੇਮਾਲ ਕਰ ਸਕਦੇ ਹੋ, ਬਟ ਜਿੰਨਾ ਵਧੀਆ ਵਿਨੇਗਰ ਦੇ ਨਾਲ ਪਨੀਰ ਨਿਕਲ ਕੇ ਤਿਆਰ ਹੁੰਦਾ ਨਾ, ਓਨਾ ਨਿੰਬੂ ਦੇ ਨਾਲ ਨਹੀਂ ਆਉਂਦਾ। ਹੁਣ ਦੁੱਧ ਨੂੰ ਵਧੀਆ ਉਬਾਲ ਆ ਗਿਆ ਸੀਗਾ, ਤੁਸੀਂ ਦੇਖ ਸਕਦੇ ਹੋ ਪਤੀਲੇ ਵਾਲੇ ਦੁੱਧ ਨੂੰ। ਇਹ 'ਚ ਅਸੀਂ ਵਿਨੇਗਰ ਨੂੰ ਥੋੜ੍ਹਾ ਥੋੜ੍ਹਾ ਕਰਕੇ ਦੋ ਤਿੰਨ ਵਾਰ 'ਚ ਐਡ ਕਰ ਦੇਵਾਂਗੇ। ਸਾਰਾ ਵਿਨੇਗਰ ਇਕੱਠਾ ਨਹੀਂ ਪਾਉਣਾ, ਦੋ ਤਿੰਨ ਵਾਰ 'ਚ ਅਸੀਂ ਪਾਉਣਾ। ਇਹ ਛੈਣਾ ਸਾਡਾ ਕਿੰਨਾ ਵਧੀਆ ਨਿਕਲਿਆ, ਤੁਸੀਂ ਦੇਖ ਸਕਦੇ ਹੋ, ਛੈਣਾ ਅਲੱਗ ਤੇ ਪਾਣੀ ਅਲੱਗ ਹੋ ਗਿਆ। ਹੁਣ ਗੈਸ ਦੀ ਫਲੇਮ ਨੂੰ ਮੈਂ ਕਰ ਦੇਵਾਂਗੀ ਆਫ ਤੇ ਹੁਣ ਇਹਨੂੰ ਅਸੀਂ ਸੈਪਰੇਟ ਕਰ ਲਵਾਂਗੇ ਪਨੀਰ ਨੂੰ ਪਾਣੀ ਨਾਲੋਂ। ਪਤੀਲੇ ਦੇ ਛੰਨੀ ਰੱਖ ਕੇ, ਕੋਟਨ ਦਾ ਕੱਪੜਾ ਰੱਖ ਕੇ ਹੀ ਸਾਰਾ ਪਨੀਰ ਪਾ ਦਿਆਂਗੇ। ਪਨੀਰ ਅਲੱਗ ਹੋ ਜਾਏਗਾ ਤੇ ਪਾਣੀ ਅਲੱਗ ਹੋ ਜਾਏਗਾ। ਹਾਲੇ ਇਹ ਪਨੀਰ ਬਹੁਤ ਜ਼ਿਆਦਾ ਗਰਮ ਹੈ। ਜੋ ਪਨੀਰ 'ਚੋਂ ਪਾਣੀ ਨਿਕਲਿਆ ਤਾਂ ਤੁਸੀਂ ਆਟਾ ਗੁੰਨ੍ਹਣ ਦੇ ਵਿੱਚ ਵੀ ਇਸਤੇਮਾਲ ਕਰ ਸਕਦੇ ਹੋ। ਹੁਣ ਪਨੀਰ ਨੂੰ ਅਸੀਂ ਦੋ ਤਿੰਨ ਵਾਰ ਚੰਗੀ ਤਰ੍ਹਾਂ ਧੋ ਲਵਾਂਗੇ, ਕਿਉਂਕਿ ਇਹਦੇ ਅਸੀਂ ਇਹਦੇ ਵਿੱਚ ਪਾਇਆ ਸੀਗਾ ਵਿਨੇਗਰ ਤੇ ਇਹ 'ਚ ਖੱਟਾਪਨ ਨਾ ਰਹੇ, ਇਸ ਲਈ ਵਿਨੇਗਰ ਪਨੀਰ ਨੂੰ ਚੰਗੀ ਤਰ੍ਹਾਂ ਧੋ ਲਵਾਂਗੇ। ਪਨੀਰ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਸੀ ਦੋ ਤਿੰਨ ਵਾਰ 'ਚ। ਹੁਣ ਪਨੀਰ ਨੂੰ ਅਸੀਂ ਹਲਕੇ ਹਲਕੇ ਹੱਥਾਂ ਨਾਲ ਪ੍ਰੈਸ ਕਰਕੇ ਇਹਦਾ ਜਿੰਨਾ ਵੀ ਪਾਣੀ ਹੈ ਨਾ, ਸਾਰਾ ਪਾਣੀ ਅਸੀਂ ਨਿਕਾਲ ਦੇਵਾਂਗੇ। ਪਨੀਰ ਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਰਹਿਣਾ ਚਾਹੀਦਾ, ਇਹਦਾ ਬਿਲ ਜਿੰਨਾ ਵੀ ਪਾਣੀ, ਸਾਰਾ ਪਾਣੀ ਨਿਕਾਲ ਦਿੱਤਾ।
ਹੁਣ ਇਸੇ ਛੰਨੀ ਦੇ ਉੱਤੇ ਅਸੀਂ ਇਸੇ ਕੱਪੜੇ ਨੂੰ ਰੱਖ ਦੇਵਾਂਗੇ ਪਨੀਰ ਸਮੇਤ, ਤਾਂ ਕਿ ਜੋ ਵੀ 'ਚ ਪਾਣੀ ਹੈਗਾ ਨਾ, ਉਹ ਪਾਣੀ ਵੀ ਨਿਕਲ ਜਾਏਗਾ। ਹੁਣ ਇੱਕ ਦੂਸਰੀ ਸਾਈਡ ਤੇ ਹੀ ਜੋ ਕੜਾਹੀ ਰੱਖੀ, ਇਹਨੂੰ ਚੈੱਕ ਕਰ ਲੈਣੇ। ਕੜਾਹੀ ਵਾਲੇ ਦੁੱਧ ਨੂੰ ਵੀ ਵਧੀਆ ਉਬਾਲ ਆ ਗਿਆ ਸੀਗਾ। ਹੁਣ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਮੀਡੀਅਮ ਤੋਂ ਲੋ ਤੇ ਇਹਨੂੰ ਲਗਾਤਾਰ ਇਸੇ ਤਰੀਕੇ ਨਾਲ ਹਿਲਾਵਾਂਗੇ ਤੇ ਸਾਈਡ ਤੇ ਜੋ ਵੀ ਪਨੀਰ ਉਹ ਮਲਾਈ ਵਗੈਰਾ ਲੱਗੀ ਨਾ, ਉਹਨੂੰ ਉਤਾਰ ਕੇ ਨਾ ਦੁੱਧ ਦੇ ਵਿੱਚ ਐਡ ਕਰਦੇ ਜਾਵਾਂਗੇ। ਹੁਣ ਦੁੱਧ ਨੂੰ ਅਸੀਂ ਕਾੜਨਾ, ਦੋ ਕੱਪ ਦਾ ਦੁੱਧ ਹੈ ਕਿ ਇੱਕ ਕੱਪ ਜਿੰਨਾ ਰਹਿ ਜਾਏਗਾ। ਹੁਣ ਇਹਦੇ ਵਿੱਚ ਮੈਂ ਪਾ ਦਿਆਂਗੀ ਮਿੱਠਾ। ਤੁਸੀਂ ਮਿੱਠਾ ਆਪਣੇ ਹਿਸਾਬ ਨਾਲ ਪਾ ਸਕਦੇ ਹੋ, ਘੱਟ ਖਾਣਾ ਪਸੰਦ ਕਰਦੇ ਹੋ, ਜ਼ਿਆਦਾ ਖਾਣਾ ਪਸੰਦ ਕਰਦੇ। ਮੈਂ ਇਹ 'ਚ ਛੋਟੀ ਛੋਟੀ ਦੋ ਕਟੋਰੀਆਂ ਚੀਨੀ ਦੀਆਂ ਪਾਈਆਂ ਸੀਗੀਆਂ। ਹੁਣ ਉਹਨੂੰ ਅਸੀਂ ਲਗਾਤਾਰ ਹਿਲਾਵਾਂਗੇ। ਇਹ ਮਠਿਆਈ ਬਹੁਤ ਹੀ ਵਧੀਆ ਤੇ ਸੌਫਟ ਬਣ ਕੇ ਤਿਆਰ ਹੁੰਦੀ ਹੈ। ਸੱਚ ਮੰਨਿਓ, ਬਾਜ਼ਾਰ ਤੋਂ ਹੀ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਹੈ। ਇੱਥੇ ਮੈਂ ਲਏ ਹੀ ਥੋੜ੍ਹੇ ਜਿਹੇ ਬਦਾਮ ਨੂੰ ਚੋਪ ਕਰ ਲਿਆ ਸੀ ਲੰਬੇ ਸਲਾਈਸ ਵਿੱਚ, ਥੋੜ੍ਹਾ ਜਿਹਾ ਪਿਸਤਾ ਚੋਪ ਕਰ ਲਿਆ ਸੀ। ਇਹਨੂੰ ਅਸੀਂ ਗਾਰਨਿਸ਼ ਕਰਾਂਗੇ kalakand ਦੇ ਉੱਪਰ। ਇਹ ਆਪਸ਼ਨਲ ਹੈ, ਤੁਸੀਂ ਚਾਹੋ ਨਹੀਂ ਪਾਣਾ ਚਾਹੁੰਦੇ ਤਾਂ ਸਕਿਪ ਵੀ ਕਰ ਸਕਦੇ ਹੋ। ਹੁਣ ਅਸੀਂ ਇੱਕ ਸਾਈਡ ਤੇ ਉਹੀ ਪਨੀਰ ਨੂੰ ਚੈੱਕ ਕਰ ਲੈਂਦੇ ਹਾਂ। ਪਨੀਰ 'ਚੋਂ ਸਾਰਾ ਪਾਣੀ ਨਿਕਲ ਗਿਆ ਸੀਗਾ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਸੌਫਟ ਪਨੀਰ ਬਣ ਕੇ ਤਿਆਰ ਹੋਇਆ। ਤੁਸੀਂ ਚਾਹੋ ਤੇ ਬਾਹਰ ਦੇ ਪਨੀਰ ਦਾ ਵੀ kalakand ਬਣਾ ਸਕਦੇ ਹੋ, ਬਟ ਜਿੰਨਾ ਵਧੀਆ ਘਰ ਦੇ ਦੁੱਧ ਦਾ kalakand ਬਣਦਾ ਨਾ, ਉਹ ਵਧੀਆ ਬਾਹਰ ਦੇ ਮਾਰਕੀਟ ਦੇ ਪਨੀਰ ਦਾ ਨਹੀਂ ਬਣਦਾ। ਹੁਣ ਪਨੀਰ ਨੂੰ ਚੰਗੀ ਤਰ੍ਹਾਂ ਹੀ ਕਰੰਬਲ ਕਰ ਲਵਾਂਗੇ। ਬਿਲਕੁਲ ਮਹੀਨ ਨੂੰ ਅਸੀਂ ਕਰ ਲੈਣਾ ਪਨੀਰ ਨੂੰ। ਇੱਦਾਂ ਦੁੱਧ ਵੀ ਸਾਡਾ ਇੱਕ ਕੱਪ ਜਿੰਨਾ ਰਹਿ ਗਿਆ ਸੀ। ਇਹਦੇ ਵਿੱਚ ਅਸੀਂ ਹੁਣ ਪਨੀਰ ਨੂੰ ਥੋੜ੍ਹਾ ਥੋੜ੍ਹਾ ਕਰਕੇ ਪਾ ਦਿਆਂਗੇ ਦੋ ਤਿੰਨ ਵਾਰ 'ਚ, ਇਕੱਠਾ ਇੱਕਦਮ ਨਹੀਂ ਪਾਉਣਾ। ਥੋੜ੍ਹਾ ਥੋੜ੍ਹਾ ਕਰਕੇ ਪਾ ਕੇ ਨਾਲ ਨਾਲ ਅਸੀਂ ਮਿਕਸ ਕਰਦੇ ਰਵਾਂਗੇ। ਇਹ kalakand ਅਗਰ ਤੁਸੀਂ ਕਦੀ ਟਰਾਈ ਨਹੀਂ ਕੀਤੀ ਤਾਂ ਪਲੀਜ਼ ਮੇਰੇ ਕਹਿਣ 'ਤੇ ਇੱਕ ਵਾਰ ਟਰਾਈ ਜ਼ਰੂਰ ਕਰਨਾ। ਜੇ ਤੁਹਾਨੂੰ ਮੇਰੀ ਅੱਜ ਦੀ kalakand ਦੀ ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੇ, ਪਲੀਜ਼ ਪਲੀਜ਼ ਇੱਕ ਲਾਈਕ ਜ਼ਰੂਰ ਕਰ ਦੇਣਾ ਤੇ ਜੇ ਮੈਨੂੰ ਕਮੈਂਟ ਕਰਕੇ ਦੱਸਣਾ ਤੁਹਾਨੂੰ ਮੇਰੀ ਅੱਜ ਦੀ kalakand ਦੀ ਵੀਡੀਓ ਕਿੱਦਾਂ ਦੀ ਲੱਗੀ। ਤੇ ਜੇ ਮੇਰੇ ਚੈਨਲ 'ਚ ਨਵੇਂ ਹੋ ਤਾਂ ਪਲੀਜ਼ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੁਣ ਸਾਰੇ ਪਨੀਰ ਨੂੰ ਅਸੀਂ ਥੋੜ੍ਹਾ ਥੋੜ੍ਹਾ ਕਰਕੇ ਦੁੱਧ ਵਿੱਚ ਐਡ ਕਰ ਦਿੱਤਾ ਸੀ। ਇਹਨੂੰ ਅਸੀਂ ਦੋ ਪੰਜ ਸੱਤ ਮਿੰਟ ਲਈ ਇਸੇ ਤਰੀਕੇ ਨਾਲ ਭੁੰਨਾਂਗੇ ਤਾਂ ਕਿ ਇਹਦੇ ਵਿੱਚ ਜੋ ਦੁੱਧ ਵਗੈਰਾ ਨਾ ਉਹ ਸਾਰਾ ਸੁੱਕ ਜਾਏਗਾ। ਹੁਣ kalakand ਨੂੰ ਸੈੱਟ ਕਰਨ ਲਈ ਮੈਂ ਇੱਥੇ ਇੱਕ ਬਾਕਸ ਲਿਆ। ਇਹ ਮੇਰਾ ਪਤੀਸੇ ਵਾਲਾ ਬਾਕਸ ਸੀ, ਮੈਂ ਪਤੀਸਾ ਆਇਆ ਸੀ ਮਾਰਕੀਟ ਤੋਂ। ਤੇ ਅਗਰ ਤੁਹਾਡੇ ਕੋਲ ਇੱਦਾਂ ਦਾ ਕੋਈ ਬਾਕਸ ਨਹੀਂ ਹੈ ਤਾਂ ਤੁਸੀਂ ਥਾਲ ਦੇ ਵਿੱਚ ਵੀ kalakand ਨੂੰ ਸੈੱਟ ਕਰ ਸਕਦੇ ਹੋ। ਥਾਲ ਨੂੰ ਦੇਸੀ ਘਿਓ ਦੇ ਨਾਲ ਤੁਸੀਂ ਗਰੀਸ ਕਰਕੇ ਉਹਦੇ ਵਿੱਚ kalakand ਨੂੰ ਸੈੱਟ ਕਰ ਸਕਦੇ ਹੋ। ਹੁਣ ਮੈਂ ਬਾਕਸ ਵਿੱਚ ਸਭ ਤੋਂ ਪਹਿਲੇ ਬਟਰ ਪੇਪਰ ਲਗਾਇਆ, ਫਿਰ ਉਹਨੂੰ ਗਰੀਸ ਕਰ ਲਿਆ ਸੀ ਦੇਸੀ ਘਿਓ ਦੇ ਨਾਲ। ਇੱਧਰ ਸਾਡੀ kalakand ਵੀ ਬਣ ਹੀ ਗਈ ਹੈ। ਇਹਦੇ 'ਚ ਫਲੇਵਰ ਦੇ ਲਈ ਪਾ ਦਾਂਗੇ ਛੋਟੀ ਇਲਾਚੀ ਦਾ ਪਾਊਡਰ। ਇਹ ਵੀ ਆਪਸ਼ਨਲ ਹੈ, ਅਗਰ ਪਾਓਗੇ ਤਾਂ ਬਹੁਤ ਵਧੀਆ ਟੇਸਟ ਆਵੇਗਾ, ਕਲਰ ਵੀ ਬਹੁਤ ਵਧੀਆ ਆਵੇਗਾ। ਅਗਰ ਤੁਸੀਂ ਖਾਣਾ ਪਸੰਦ ਕਰਦੇ ਛੋਟੀ ਇਲਾਚੀ ਜੇ ਜ਼ਰੂਰ ਪਾਉਣਾ। ਹੁਣ ਇਹ kalakand ਨੂੰ ਅਸੀਂ ਬਾਕਸ ਵਿੱਚ ਪਾ ਦਿਆਂਗੇ।
ਤੇ ਇਹਨੂੰ ਨੇ ਇੱਕ ਚਮਚ ਦੇ ਨਾਲ ਨਾ ਅਸੀਂ ਚੰਗੀ ਤਰ੍ਹਾਂ ਸੈੱਟ ਕਰ ਦਿਆਂਗੇ। ਤੇ ਤੁਸੀਂ ਚਾਹੋ, ਮੈਂ ਹੁਣ ਇਹਦੇ ਉੱਤੇ ਪਾ ਦਿਆਂਗੀ ਡਰਾਈ ਫਰੂਟ ਜੋ ਮੈਂ ਚੋਪ ਕਰਕੇ ਰੱਖੇ ਸੀ, ਪਿਸਤਾ ਤੇ ਬਦਾਮ। ਅਗਰ ਤੁਸੀਂ ਨਹੀਂ ਪਾਉਣਾ ਚਾਹੁੰਦੇ, ਸਕਿਪ ਵੀ ਕਰ ਸਕਦੇ ਹੋ, ਸਿੰਪਲ ਵੀ ਰੱਖ ਸਕਦੇ ਹੋ। ਤੇ ਇਹਦੇ ਉੱਪਰ ਚਾਂਦੀ ਦਾ ਵਰਕ ਵੀ ਲਗਾ ਸਕਦੇ ਹੋ ਨਾ ਵੀ ਬਹੁਤ ਹੀ ਵਧੀਆ, ਦੇਖਣ 'ਚ ਬਹੁਤ ਵਧੀਆ ਲੱਗਦੀ ਹੈ kalakand। ਉਹ ਇਹ ਇੰਨੀ ਈਜ਼ੀਲੀ, ਇੰਨੀ ਜਲਦੀ ਬਣ ਕੇ ਤਿਆਰ ਹੁੰਦੀ ਹੈ ਨਾ ਕਿ ਕੋਈ ਵੀ ਬਣਾਏਗਾ ਨਾ, ਇਹ 'ਚ ਫੇਲ ਹੋਣ ਦਾ ਕੋਈ ਚਾਂਸ ਹੀ ਨਹੀਂ ਹੈ ਕਿ ਇਹ ਫੇਲ ਹੋ ਜਾਏ। ਇਹਦੀ ਸੈੱਟ ਕਰ ਦਿੱਤਾ। ਹੁਣ ਅਸੀਂ ਇਹਨੂੰ ਕਵਰ ਨੂੰ ਕਰਕੇ ਨਾ ਦੋ ਤੋਂ ਚਾਰ ਘੰਟੇ ਲਈ ਰੱਖ ਦੇਵਾਂਗੇ ਸੈੱਟ ਹੋਣ ਲਈ। ਫਰਿੱਜ 'ਚ ਨਹੀਂ ਰੱਖਣਾ, ਬਾਹਰ ਹੀ ਰੱਖ ਦੇਵਾਂਗੇ ਇਹਨੂੰ। ਹੁਣ ਮੈਂ ਇਹਨੂੰ ਚਾਰ ਘੰਟੇ ਬਾਅਦ ਚੈੱਕ ਕਰ ਰਹੀ ਹਾਂ। ਤੁਸੀਂ ਦੇਖ ਸਕਦੇ ਹੋ ਸਾਡੀ kalakand ਕਿੰਨੀ ਹੀ ਵਧੀਆ ਸੈੱਟ ਹੋ ਗਈ ਸੀ ਔਰ ਬਹੁਤ ਜਲਦੀ ਬਣਨੇ ਵਾਲੀ ਇਹ ਰੈਸਿਪੀ ਹੈ। ਇਹਨੂੰ kalakand ਨੂੰ ਅਸੀਂ ਆਰਾਮ ਨਾਲ ਹੁਣ ਪਲੇਟ ਦੇ ਵਿੱਚ ਕੱਢ ਦਿੱਤਾ ਸੀ ਤੇ ਇਹਨੂੰ ਅਸੀਂ ਆਪਣੇ ਮਨ ਚਾਹੇ ਸ਼ੇਪ ਦੇ ਵਿੱਚ ਕੱਟ ਲਵਾਂਗੇ। ਮੈਂ ਥੋੜ੍ਹੇ ਜਿਹੇ ਵੱਡੇ ਵੱਡੇ ਪੀਸ ਵਿੱਚ kalakand ਨੂੰ ਕੱਟ ਰਹੀ ਹਾਂ। ਤੁਸੀਂ ਛੋਟੇ ਪੀਸ ਦੇ ਵਿੱਚ ਵੀ ਕੱਟ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ, ਤੁਹਾਡੀ ਚੁਆਇਸ ਹੈ ਤੁਸੀਂ ਕਿਸ ਤਰ੍ਹਾਂ ਕੱਟਣਾ ਪਸੰਦ ਕਰਦੇ ਹੋ। ਜੇ ਤੁਸੀਂ ਇਸ ਵਾਰ ਦੀਵਾਲੀ ਲਈ ਸੋਚ ਰਹੇ ਹੋ ਨਾ, ਤੇ ਦੀਵਾਲੀ ਤੁਸੀਂ kalakand ਜ਼ਰੂਰ ਬਣਾ ਕੇ ਟਰਾਈ ਕਰਨਾ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਇਹ ਬਣ ਕੇ ਤਿਆਰ ਹੋਈ, ਆਰਾਮ ਨਾਲ ਦੇ ਪੀਸ ਵੀ ਨਿਕਲ ਗਏ। ਹੁਣ ਅਸੀਂ ਇਹਨੂੰ ਪਲੇਟਿੰਗ ਕਰ ਲੈਂਦੇ ਹਾਂ। ਇਹ ਬਹੁਤ ਹੀ ਜਲਦੀ ਬਣਨੇ ਵਾਲੀ kalakand ਦੀ ਰੈਸਿਪੀ ਹੈ ਤੇ ਇੱਕ ਵਾਰ ਤੁਸੀਂ ਟਰਾਈ ਜ਼ਰੂਰ ਕਰਨਾ। ਮੇਰੀ ਅੱਜ ਦੀ ਰੈਸਿਪੀ ਕਿੱਦਾਂ ਲੱਗੀ, ਪਲੀਜ਼ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਤੁਸੀਂ ਹਾਲੇ ਤੱਕ ਟਰਾਈ ਨਹੀਂ ਕੀਤਾ ਤਾਂ ਟਰਾਈ ਜ਼ਰੂਰ ਕਰਨਾ। ਜੇ ਕਦੀ ਟਰਾਈ ਕਰੋ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੀ ਰੈਸਿਪੀ ਕਿੱਦਾਂ ਦੀ ਬਣੀ ਹੈ। ਉਹ ਜਿਨ੍ਹਾਂ ਨੇ ਕਦੀ ਟਰਾਈ ਕੀਤਾ ਉਹਨਾਂ ਨੂੰ ਪਤਾ ਹੋਏਗਾ ਬਹੁਤ ਹੀ ਵਧੀਆ ਤੇ ਬਹੁਤ ਹੀ ਕੁਇਕ ਬਣਨ ਵਾਲੀ ਇਹ kalakand ਦੀ ਰੈਸਿਪੀ ਹੈ। ਸੱਚ ਅਗਰ ਮੈਂ ਤੁਹਾਨੂੰ ਟੇਸਟ ਕਰਵਾ ਸਕਦੀ, ਮੈਂ ਤੁਹਾਨੂੰ ਜ਼ਰੂਰ ਟੇਸਟ ਕਰਵਾ ਕੇ ਦੱਸਦੀ। ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ ਕਿ ਬਣਨ ਲੱਗੇ ਪੰਦਰਾਂ ਮਿੰਟ ਲੱਗੇ ਕਿ ਮੰਨੋਗੇ ਪੰਜ ਮਿੰਟ ਖਾਣੇ ਵਿੱਚ ਲੱਗ ਗਏ ਸੀਗੇ। ਤੁਹਾਨੂੰ ਫੇਰ ਮਿਲਦੀ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਮੈਨੂੰ ਇਜਾਜ਼ਤ ਦਿਓ। Take care, bye bye.